ਲਲਕਾਰੋ ਯਹੋਵਾ ਦੇ ਨਾਮ ਤੇ। ਬੋਲੋ ਬੋਲੋ ਬੋਲੋ। ਜਿਹੜੇ ਨੱਚਦੇ ਹੋਏ ਸਵਾਗਤ ਕਰ ਰਹੇ ਪਵਿੱਤਰ ਆਤਮਾ ਜੀ ਦਾ, ਕਰੋ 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 ਸਵਾਗਤ। ਆਪਣੇ ਘਰਾਂ ਦੇ ਅੰਦਰ, ਆਪਣੇ ਜੀਵਨ ਦੇ ਅੰਦਰ, ਆਪਣੇ ਗਰਭ ਦੇ ਅੰਦਰ, ਆਪਣੀ ਸਿਹਤ ਦੇ ਅੰਦਰ। ਚੁੱਕੋ ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ ਆਪਣੇ ਹੱਥਾਂ ਨੂੰ। ਪਵਿੱਤਰ ਆਤਮਾ ਜੀ ਦਾ ਸਵਾਗਤ ਕਰਦੇ ਹੋਏ ਬੋਲੋ ਬੋਲੋ ਸਵਾਗਤ ਪਵਿੱਤਰ ਆਤਮਾ ਜੀ, ਸਵਾਗਤ ਸਵਾਗਤ ਸਵਾਗਤ। ਦੇਖੋ ਅੱਜ ਜਿੱਦਾਂ ਹੀ ਜੀ ਉੱਠਣ ਦਾ ਅਭਿਸ਼ੇਕ ਆ ਰਿਹਾ, ਦੁਸ਼ਟ ਆਤਮਾਵਾਂ, ਉਹ ਹਾਰਿਆ ਹੋਇਆ ਸ਼ੈਤਾਨ ਅੱਜ ਚੀਕਾਂ ਮਾਰ ਰਿਹਾ ਔਰ ਬਾਹਰ ਨਿਕਲ ਰਿਹਾ ਪਰਮੇਸ਼ਵਰ ਦੇ ਲੋਕਾਂ ਦੇ ਜੀਵਨ ਦੇ ਅੰਦਰੋਂ। ਉਹ ਜਿਨੇ ਤੁਹਾਡੇ ਗਰਭ ਨੂੰ ਆਪਣੀ ਕਬਰ ਬਣਾਇਆ, ਯੈਸ ਯੈਸ, ਉਹ ਤੁਹਾਨੂੰ ਉਸ ਕਬਰ 'ਚ ਰੱਖਿਆ ਉਹਨੇ। ਅੱਜ ਚੁੱਕੋ ਚੁੱਕੋ ਆਪਣੇ ਹੱਥਾਂ ਨੂੰ, ਪਵਿੱਤਰ ਆਤਮਾ ਜੀ ਦਾ ਸਵਾਗਤ ਆਪਣੇ ਘਰਾਂ ਦੇ ਅੰਦਰ, ਆਪਣੇ ਪਰਿਵਾਰਾਂ ਦੇ ਅੰਦਰ। ਕਿਉਂ? ਕਿਉਂਕਿ ਜਿਹੜੇ ਪਵਿੱਤਰ ਆਤਮਾ ਜੀ ਨੇ ਹਜ਼ਾਰਾਂ ਜਿਹੜੇ ਆਮ ਸੀ ਉਹਨਾਂ ਨੂੰ ਖਾਸ ਬਣਾਇਆ, ਉਹੀ ਪਵਿੱਤਰ ਆਤਮਾ ਜੀ ਅੱਜ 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 ਤੁਹਾਨੂੰ ਵੀ ਉਸ ਜੀ ਉੱਠਣ ਦੇ ਅਭਿਸ਼ੇਕ ਦੇ ਨਾਲ ਭਰ ਕੇ ਤੁਹਾਨੂੰ ਖਾਸ ਬਣਾਉਣ ਦੇ ਲਈ ਜਾ ਰਿਹਾ, ਤੁਹਾਨੂੰ ਖਾਸ ਬਣਾਉਣ ਦੇ ਲਈ ਜਾ ਰਿਹਾ, ਖਾਸ। ਚੁੱਕੋ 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 ਆਪਣੇ ਹੱਥਾਂ ਨੂੰ, ਕਿਉਂਕਿ ਵੱਡੇ ਵੱਡੀਆਂ ਗਵਾਹੀਆਂ ਪਵਿੱਤਰ ਆਤਮਾ ਜੀ ਦੇ ਸਵਾਗਤ ਦਾ ਨਤੀਜਾ ਹੈ। ਵੱਡੇ ਵੱਡੇ ਛੁਟਕਾਰੇ, ਪ੍ਰਭੂ ਯਿਸੂ ਜੀ ਦਾ ਮੁਰਦਿਆਂ ਚੋਂ ਜੀ ਉੱਠਣਾ, ਪਵਿੱਤਰ ਆਤਮਾ ਜੀ ਦੀ ਉਸ ਤਾਕਤ, ਉਸ ਜੀ ਉੱਠਣ ਦਾ ਅਭਿਸ਼ੇਕ ਦੇ ਦੁਆਰਾ। ਚੁੱਕੋ ਚੁੱਕੋ ਆਪਣੇ ਹੱਥਾਂ ਨੂੰ, ਆਪਣੇ ਹੱਥਾਂ ਨੂੰ ਉਠਾ ਕੇ ਪ੍ਰਭੂ ਯਿਸੂ ਮੇਰੇ ਬਾਪ ਦਾ ਸਵਾਗਤ, ਕਿਉਂਕਿ ਜ਼ਿੰਦਾ ਉਹ ਜ਼ਿੰਦਾ, ਉਹ ਜ਼ਿੰਦਾ, ਉਹ ਜ਼ਿੰਦਾ, ਉਹ ਜ਼ਿੰਦਾ।
ਯਿਸੂ ਜ਼ਿੰਦਾ ਹੈ, ਜ਼ਿੰਦਾ ਯਿਸੂ ਜ਼ਿੰਦਾ ਹੈ, ਜ਼ਿੰਦਾ ਯਿਸੂ।
ਕਰੋ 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 ਸਵਾਗਤ, ਕਿਉਂਕਿ ਜਿਹਦਾ ਸਵਾਗਤ ਕਰ ਰਹੇ ਤੁਸੀਂ ਪ੍ਰਭੂ ਯਿਸੂ, ਉਹ ਖੁਦ ਮੁਰਦਿਆਂ ਚੋਂ ਜੀ ਉੱਠਿਆ ਔਰ ਤੁਹਾਡੇ ਵੀ ਜੀਵਨ ਨੂੰ, ਤੁਹਾਡੇ ਗਰਭ ਨੂੰ, ਤੁਹਾਡੇ ਕਾਰੋਬਾਰ ਨੂੰ ਉਹ ਜੀ ਉਠਾਉਣ ਦੀ ਤਾਕਤ ਰੱਖਦਾ। ਅੱਜ ਜਦੋਂ ਸਵਾਗਤ ਕਰ ਰਹੇ ਹੋ ਤੁਸੀਂ ਉਹਦਾ ਆਪਣੇ ਜੀਵਨ 'ਚ, ਆਪਣੇ ਘਰ 'ਚ, ਆਪਣੇ ਪਰਿਵਾਰ ਦੇ ਅੰਦਰ, ਅੱਜ ਉਹਦਾ ਉਹੀ ਜੀ ਉੱਠਣ ਵਾਲਾ ਅਭਿਸ਼ੇਕ ਤੁਹਾਡੇ ਸਵਾਗਤ ਕਰਨ ਦੇ ਨਾਲ ਅੱਜ ਤੁਹਾਡੇ ਘਰਾਂ ਦੇ ਅੰਦਰ ਆ ਰਿਹਾ। ਔਰ ਜਿਹੜੇ ਜਿਹੜੇ ਸਵਾਗਤ ਕਰ ਰਹੇ ਆ, ਪਵਿੱਤਰ ਆਤਮਾ ਜੀ ਮੈਨੂੰ ਬੋਲ ਰਹੇ ਆ ਕਿ ਜਿਵੇਂ ਉਸ ਕਬਰ ਤੋਂ ਸਵਰਗਦੂਤ ਨੇ ਪੱਥਰ ਹਟਾਇਆ, ਜਿਹੜੇ ਜਿਹੜੇ ਅੱਜ ਸਵਾਗਤ ਕਰ ਰਹੇ ਆ ਪ੍ਰਭੂ ਯਿਸੂ ਦਾ, ਉਹਨਾਂ ਦੇ ਵੀ ਰਾਹਾਂ 'ਚ ਜਿੰਨੇ ਪੱਥਰ ਵੱਡੇ ਵੱਡੇ ਰੁਕਾਵਟਾਂ ਲਾਉਣ ਵਾਲੇ, ਉਹਨਾਂ ਨੂੰ ਨੱਪਣ ਵਾਲੇ, ਉਹਨਾਂ ਦੇ ਕਾਰੋਬਾਰ ਨੂੰ ਨੱਪਣ ਵਾਲੇ, ਉਹਨਾਂ ਦੀ ਸਿਹਤ ਨੂੰ ਨੱਪਣ ਵਾਲੇ, ਉਹ ਸਾਰੇ ਪੱਥਰ ਅੱਜ ਸਵਾਗਤ ਕਰਦਿਆਂ ਹੀ ਸਵਰਗਦੂਤਾਂ ਨੇ ਮਾਰਨੀ ਕਿੱਕ ਉਹਨੂੰ ਔਰ ਅੱਜ ਤੁਹਾਡੇ ਜੀਵਨ ਚੋਂ ਪੱਥਰ ਦੂਰ ਕਰ ਦੇਣੇ ਆ। ਜਿਹੜੇ ਜਿਹੜੇ ਪੱਥਰਾਂ 'ਚ ਤੁਹਾਨੂੰ ਸ਼ੈਤਾਨ ਨੇ ਨੱਪਿਆ, ਅੱਜ ਪੱਥਰ ਲਾਂਭੇ ਕਰ ਦੇਣੇ ਆ ਸਵਰਗਦੂਤਾਂ ਨੇ। ਕਿਉਂ? ਕਿਉਂਕਿ ਉਹ ਤੁਹਾਡੇ ਮੇਰੇ ਨਾਲ ਸਵਰਗਦੂਤ ਜਸ਼ਨ ਕਰ ਰਿਹਾ ਹੈ। ਅੱਜ ਸਵਰਗ ਜਸ਼ਨ ਕਰ ਰਿਹਾ ਕਿ ਉਹ ਕੁਛ ਹੋਇਆ ਅੱਜ ਦੇ ਦਿਨ ਜਿਹੜਾ ਪੂਰੀ ਦੁਨੀਆ ਦੇ ਅੰਦਰ ਇਹ ਪਹਿਲੀ ਵਾਰ ਹੋਇਆ, ਪਹਿਲੀ ਵਾਰ ਹੋਇਆ, ਪਹਿਲੀ ਵਾਰ ਹੋਇਆ ਕਿ ਕੋਈ ਜ਼ਿੰਦਾ ਹੋਇਆ ਤੇ ਜ਼ਿੰਦਾ ਹੀ ਅਸਮਾਨ ਗਿਆ ਉਹ। ਅੱਜ ਅੱਜ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ ਜਿਹਦੇ ਅੰਦਰ ਜ਼ਿਆਦਾ ਜਸ਼ਨ ਕਰਨਾ ਚਾਹੀਦਾ। ਮੈਂ ਰਾਤ ਤੋਂ ਹੀ ਅਸੀਂ ਜਸ਼ਨ ਕਰ ਰਹੇ ਹਾਂ, ਅੱਜ ਸਵੇਰੇ ਹੁਣ ਸਭ, ਕਿਉਂਕਿ ਜਿਹੜਾ ਕੁਝ ਹੋਇਆ ਪਰਮੇਸ਼ਰ ਦੇ ਪਿਆਰੇ ਲੋਕੋ, ਇਹ ਅਗਰ ਤੁਹਾਨੂੰ ਸਮਝ ਆ ਗਈ ਤੇ ਤੁਸੀਂ ਰੋਜ਼ ਨੱਚਣਾ ਆਪਣੇ ਘਰ ਦੇ ਅੰਦਰ। ਕਿਉਂ? ਕਿਉਂਕਿ ਜਿਹੜਾ ਕੁਝ ਹੋਇਆ ਇਹ ਨਾਰਮਲ ਨਹੀਂ ਹੋਇਆ, ਇਹ ਆਮ ਨਹੀਂ ਹੋਇਆ। ਤੁਹਾਨੂੰ ਏਦਾਂ ਲੱਗਦਾ ਕਿ ਵੈਸੇ ਹੀ ਜੀ ਉੱਠਿਆ, ਚਲੋ ਠੀਕ ਹੈ ਜੀ। ਨਹੀਂ ਨਹੀਂ ਨਹੀਂ, ਇਹਦੇ ਪਿੱਛੇ ਪਰਮੇਸ਼ਰ ਪਿਤਾ ਦੀ ਬਹੁਤ ਵੱਡੀ ਯੋਜਨਾ ਸੀ। ਕੀ ਸੀ? ਬਹੁਤ ਵੱਡੀ ਯੋਜਨਾ, ਇੱਕ ਨਕਸ਼ੇ ਦੇ ਤਹਿਤ ਕੰਮ ਕੀਤਾ ਹੈ ਉਸ ਤੁਹਾਡੇ ਮੇਰੇ ਸਵਰਗੀ ਪਿਤਾ ਨੇ, ਯਹੋਵਾ ਨੇ। ਉਸ ਗਹਿਰੀਆਂ ਦਰਦਾਂ, ਉਹ ਗਹਿਰੀਆਂ ਪੀੜਾਂ, ਗਹਿਰੇ ਜ਼ਖਮ, ਜਿਹੜੇ ਪਰਮੇਸ਼ਵਰ ਦੇ ਦਿਲ ਤੇ ਸਨ, ਉਹਦੇ ਲੋਕਾਂ ਦੀਆਂ ਦਰਦਾਂ ਦੇ ਕਾਰਨ, ਉਹਦੇ ਲੋਕਾਂ ਦੇ ਦੁੱਖਾਂ ਦੇ ਕਾਰਨ, ਉਹ ਉਹ ਪੀੜਾਵਾਂ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਸਰੀਰ ਤੇ ਲਈਆਂ ਤੇ ਉਹਨਾਂ ਪੀੜਾਵਾਂ ਨੂੰ ਸਦਾ ਲਈ, ਉਹਨਾਂ ਦਰਦਾਂ ਨੂੰ ਸਦਾ ਲਈ, ਉਹਨਾਂ ਦੁੱਖਾਂ ਨੂੰ ਸਦਾ ਲਈ, ਉਹਨਾਂ ਪਾਪਾਂ ਨੂੰ ਸਦਾ ਲਈ, ਉਹਨਾਂ ਬਿਮਾਰੀਆਂ ਨੂੰ ਸਦਾ ਲਈ, ਸਦਾ ਲਈ, ਸਦਾ ਲਈ ਖਤਮ ਕਰਨ ਲਈ ਪ੍ਰਭੂ ਯਿਸੂ ਨੂੰ ਭੇਜਿਆ। ਅੱਜ ਅੱਜ ਜੀ ਉੱਠਣ ਦਾ ਅਭਿਸ਼ੇਕ। ਚੁੱਕੋ ਚੁੱਕੋ ਆਪਣੇ ਹੱਥਾਂ ਨੂੰ। ਸ਼ੈਤਾਨ ਕਿੱਦਾਂ ਰੋ ਰਿਹਾ ਅੱਜ? ਕਿਉਂਕਿ ਜਦੋਂ ਸ਼ੈਤਾਨ ਨੇ ਉਸ ਸਮੇਂ ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਬ ਤੇ ਚੜਾਇਆ ਸੀ, ਕਬਰ 'ਚ ਰਖਵਾਇਆ ਸੀ, ਉਦੋਂ ਵੀ ਨੱਚਦਾ ਸੀ, ਪਰ ਜਦੋਂ ਉਹ ਜੀ ਉੱਠਿਆ, ਅੱਜ ਤੱਕ ਰੋ ਰਿਹਾ, ਹੁਣ ਵੀ ਰੋ ਰਿਹਾ ਕਿ ਯਿਸੂ ਪ੍ਰਭੂ ਨੇ ਸਾਡਾ ਸਦਾ ਲਈ ਸਤਿਆਨਾਸ਼ ਕਰ ਦਿੱਤਾ। ਨਹੀਂ ਤੇ ਸ਼ੈਤਾਨ ਯਿਸੂ ਮਸੀਹ ਜੀ ਦੇ ਆਉਣ ਤੋਂ ਪਹਿਲਾਂ ਜਿਹੜੀ ਅਠਾਰਾਂ ਸਾਲ ਦੀ ਕੁੱਬੜੀ ਸੀ, ਉਹ ਵਿਚਾਰੀ ਕੁੱਬੜੀ ਸੀ, ਅਠਾਰਾਂ ਸਾਲ ਤੋਂ ਹੈਕਲ 'ਚ ਜਾ ਰਹੀ ਸੀ, ਪਰ ਉਹ ਅਠਾਰਾਂ ਸਾਲ ਤੋਂ ਕੁੱਬੜੀ ਸੀ। ਕਿਉਂ? ਕਿਉਂਕਿ ਸ਼ੈਤਾਨ ਉਹਨੂੰ ਛੱਡ ਕੇ ਨਹੀਂ ਜਾ ਰਿਹਾ ਸੀ, ਸ਼ੈਤਾਨ ਉਹਨੂੰ ਛੱਡ ਕੇ ਨਹੀਂ ਜਾ ਰਿਹਾ ਸੀ। ਪਰ ਜਦੋਂ ਮਹਾ ਅਭਿਸ਼ੇਕ ਦਾ ਪਰਮੇਸ਼ਵਰ ਪ੍ਰਭੂ ਯਿਸੂ ਮਿਲਿਆ, ਉਹਨੂੰ ਆਜ਼ਾਦ ਕੀਤਾ, ਸ਼ੈਤਾਨ ਨਿਕਲਿਆ ਤੇ ਸ਼ੈਤਾਨ ਤੰਗੀ ਦੇ ਵਿੱਚ ਸੀ। ਇਸੇ ਲਈ ਤੁਸੀਂ ਸੁਣਿਆ ਉਦੋਂ ਜਦੋਂ ਪ੍ਰਭੂ ਯਿਸੂ ਮਸੀਹ ਨੇ ਪੰਜ ਹਜ਼ਾਰ ਦਾ ਲਸ਼ਕਰ ਕੱਢਿਆ ਤੇ ਸ਼ੈਤਾਨ ਦੂਰੋਂ ਹੀ ਰੌਲਾ ਪਾਉਂਦਾ ਸੀ, ਉਹ ਤੇਰਾ ਸਾਡੇ ਨਾਲ ਕੀ ਕੰਮ, ਕਿਉਂ ਤੰਗ ਕਰਨ ਆ ਗਿਆ? ਸ਼ੈਤਾਨ ਦਾ ਰਾਜ, ਉਹਦਾ ਰਾਜ ਖਤਮ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਆਏ ਸਨ ਔਰ ਉਹਨਾਂ ਨੇ ਖਤਮ ਕੀਤਾ। ਮੌਤ, ਉਹਨਾਂ ਕਿਹਾ ਮੌਤ ਤੇਰਾ ਡੰਗ ਕਿੱਥੇ ਹੈ? ਮੌਤ ਤੇਰਾ ਡੰਗ ਕਿੱਥੇ ਹੈ? ਕੀ ਹੋਇਆ ਅੱਜ ਦੇ ਦਿਨ ਜਦੋਂ ਅਸੀਂ ਪੜ੍ਹਦੇ ਹਾਂ ਪਰਮੇਸ਼ਵਰ ਦੇ ਵਚਨ ਦੇ ਅੰਦਰ? ਧਿਆਨ ਨਾਲ ਸੁਣਿਓ, ਇੱਧਰ ਉੱਧਰ ਕਿਤੇ ਵੀ ਅੱਜ ਨਾ ਜਾਓ, ਜਿੱਥੇ ਜਿੱਥੇ ਵੀ ਉੱਧਰ ਕਿਸੇ ਵੀ ਜਗ੍ਹਾ ਤੇ ਹੈ ਅੱਜ ਆਓ। ਅਗਰ ਤੁਸੀਂ ਅੱਜ ਦਾ ਸ਼ਬਦ, ਅੱਜ ਦਾ ਵਚਨ ਤੁਸੀਂ ਧਿਆਨ ਨਾਲ ਸੁਣ ਲਿਆ, ਤੁਹਾਨੂੰ ਇਹ ਹਿਸਟਰੀ ਪਤਾ ਲੱਗ ਗਈ ਕਿ ਜ਼ਿੰਦਾ ਤੇ ਹੋਇਆ, ਪਰ ਕਿਉਂ ਜ਼ਿੰਦਾ ਹੋਇਆ ਬਈ? ਕਾਹਦੇ ਲਈ ਇੰਨਾ ਕੁਝ ਪਿਤਾ ਨੂੰ ਕਰਨਾ ਪਿਆ? ਕੀ ਦੁੱਖ ਸੀ ਇਹੋ ਜਿਹਾ? ਕੀ ਇਹੋ ਜਿਹੀ ਮੁਸ਼ਕਿਲ ਸੀ? ਕਿਹੜੀ ਇਹੋ ਜਿਹੀ ਦਰਦ ਸੀ ਜਿਹਦੀ ਵਜ੍ਹਾ ਕਰਕੇ ਆਪਣੇ ਬੇਟੇ ਦੇ ਹੱਥਾਂ ਪੈਰਾਂ 'ਚ ਕਿੱਲ ਠੁਕਵਾਉਣੇ ਪਏ, ਉਹਦੀ ਪਸਲੀ 'ਚ ਨੇਜਾ ਮਰਵਾਉਣਾ ਪਿਆ, ਉਹਦੇ ਮੂੰਹ ਤੇ ਥੁਕਵਾਉਣਾ ਪਿਆ, ਉਹਦੇ ਚਪੇੜਾਂ ਮਰਵਾਈਆਂ ਗਈਆਂ, ਉਹਨੂੰ ਠੁੱਡੇ ਮਾਰੇ ਗਏ, ਉਹਦੇ ਸਿਰ 'ਚ ਕੰਡਿਆਂ ਦਾ ਤਾਜ ਪਵਾਇਆ, ਉਹਦੇ ਕੋੜੇ ਉਨਤਾਲੀ ਮਰਵਾਏ? ਕੀ ਕਾਰਨ ਸੀ?
ਗੁੱਡ ਫਰਾਈਡੇ ਵਾਲੇ ਦਿਨ ਮੈਂ ਦੱਸਿਆ ਸੀ, ਬਹੁਤ ਵੱਡਾ ਕਾਰਨ ਹੈ ਭਾਈ, ਪਰਮੇਸ਼ਵਰ ਦੁਖੀ ਸੀ ਤੁਹਾਡੀਆਂ ਮੇਰੀਆਂ ਸਭ ਪਰੇਸ਼ਾਨੀਆਂ ਤੋਂ, ਉਸ ਸਮੇਂ ਦੇ ਲੋਕਾਂ ਦੀਆਂ ਪਰੇਸ਼ਾਨੀਆਂ ਤੋਂ, ਜਿਹੜੇ ਰੋਜ਼ ਦੁਹਾਈ ਦੇ ਰਹੇ ਸਨ ਕਿ ਕੋਈ ਬਲੀ ਹੈ ਨਹੀਂ ਦੇਣ ਵਾਸਤੇ। ਪਰਮੇਸ਼ਵਰ ਯਾਜਕ ਬਹੁਤ ਧੱਕਾ ਕਰ ਰਹੇ ਹੈ, ਪਰਮੇਸ਼ਵਰ ਪੈਸੇ ਦੀ ਮੰਗ ਕਰਦੇ ਹੈ, ਪ੍ਰੇਅਰ ਕਰਾਉਣ ਦੇ, ਤੇਰੇ ਤੋਂ ਪਾਪ ਬਖਸ਼ਾਉਣ ਦੇ, ਲੇਹਣ ਕਰਨ ਦੇ। ਤੇ ਪਰਮੇਸ਼ਵਰ ਨੇ ਉਹਦੇ ਦੁੱਖਾਂ ਨੂੰ ਸੁਣ ਕੇ, ਤੁਹਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ, ਆਪਣਾ ਕਾਨੂੰਨ ਬਦਲ ਕੇ ਆਪਣੇ ਬੇਟੇ ਨੂੰ ਭੇਜਿਆ। ਬੇਟਾ ਕੁਰਬਾਨ ਹੋਇਆ ਤੇ ਕੁਰਬਾਨੀ ਤੱਕ ਹੀ ਸੀਮਤ ਨਹੀਂ ਰਹਿ ਗਿਆ ਸੀ। ਇੱਕ ਹੋਰ ਗਹਿਰਾ ਕੰਮ ਹਾਲੇ ਕਰਨ ਵਾਲਾ ਪਿਆ ਸੀ। ਅਗਰ ਉਹ ਨਾ ਹੁੰਦਾ ਤੇ ਫਿਰ ਤੁਸੀਂ ਮੈਂ ਕਦੇ ਵੀ ਸਦਾ ਦਾ ਛੁਟਕਾਰਾ ਨਹੀਂ ਪਾ ਸਕਦੇ ਸੀ। ਕੀ ਨਹੀਂ ਕਰ ਸਕਦੇ ਸੀ? ਤੁਹਾਨੂੰ ਸਮਝ ਆ ਰਹੀ ਸਾਰਿਆਂ ਨੂੰ? ਉਹ ਲਾਸਟ ਤੱਕ, ਸੜਕ ਤੱਕ ਆਪਣੇ ਹੱਥ ਨੂੰ ਉਠਾਓ ਅਗਰ ਆਵਾਜ਼ ਸਹੀ ਆ ਰਹੀ ਹੈ ਤਾਂ। ਕੋਈ ਕਿਸੇ ਨੂੰ ਡਿਸਟਰਬ ਨਾ ਕਰਿਓ ਅੱਜ। ਤੁਸੀਂ ਬਹੁਤ ਆ, ਮਤਲਬ ਇਦਾਂ ਲੱਗਦਾ ਪੰਜ ਕਿੱਲਿਆਂ ਦੇ ਪੰਡਾਲ ਵਾਲੇ ਲੋਕ ਦੋ ਕਿੱਲਿਆਂ 'ਚ ਬੈਠੇ ਹੋਏ ਆ। ਤੋ ਚੁੱਕੋ ਆਪਣੇ ਹੱਥਾਂ ਨੂੰ। ਅੱਜ ਜਿੱਤ ਦਾ ਅਭਿਸ਼ੇਕ, ਜੀ ਉੱਠਣ ਦਾ। ਇਹ ਨਾਰਮਲ ਨਹੀਂ ਹੈ ਜੀ ਉੱਠਣ ਦਾ। ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ, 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 ਚੁੱਕੋ। ਜੀ ਉੱਠਣ ਦਾ ਅਭਿਸ਼ੇਕ ਕਿਹਨਾਂ ਕਿਹਨਾਂ ਨੂੰ ਚਾਹੀਦਾ ਹੈ? ਕਹਿੰਦੇ ਪਸ਼ੂ ਨਹੀਂ ਨਵੇਂ ਦੁੱਧ ਹੁੰਦੇ, ਹੋਣ ਕਿਉਂ? ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ। ਹਰ ਹਿੱਸੇ ਦੇ ਅੰਦਰ ਬੀ ਅਲਰਟ, ਸਪਿਰਿਟ ਦੇ ਵਿੱਚ ਰਹਿਣਾ। ਅੱਜ ਜੀ ਉੱਠਣ ਦਾ ਅਭਿਸ਼ੇਕ ਗ੍ਰਹਿਣ ਕਰਨ ਲੱਗੇ, ਤੁਸੀਂ ਨਾਰਮਲ ਨਹੀਂ ਆਏ। ਕਹਿੰਦੇ ਇੰਨਾ ਕੁਝ ਕਰ ਲਿਆ ਪਰ ਕੁਝ ਨਹੀਂ, ਫੇਲ। ਪਿਓ ਦਾਦਿਆਂ ਤੋਂ ਚੱਲਿਆ ਆ ਰਿਹਾ ਜੀ ਫੇਲੀਅਰ, ਪਿਓ ਦਾਦਿਆਂ ਤੋਂ ਚੱਲਦਾ ਆ ਰਿਹਾ ਹਾਰਟ ਅਟੈਕ, ਪਿਓ ਦਾਦਿਆਂ ਤੋਂ ਚੱਲੀ ਆ ਰਹੀ ਸ਼ੂਗਰ, ਪਿਓ ਦਾਦਿਆਂ ਤੋਂ ਚੱਲਿਆ ਆ ਰਿਹਾ ਗਠੀਆ, ਥਾਇਰਾਇਡ, ਵਾਹ, ਪਿਓ ਦਾਦਿਆਂ ਤੋਂ ਚੱਲੀ ਆ ਰਹੀ ਹੈ ਜੀ ਦੌਰੇ, ਪਿਓ ਦਾਦਿਆਂ ਤੋਂ ਚੱਲੇ ਆ ਰਹੇ ਹੈ। ਉਹ ਕੰਮ ਖਤਮ ਕਰਨ ਲਈ ਜਾਨ ਦਿੱਤੀ ਹੈ। ਉਹ ਕੰਮ ਪੀੜ੍ਹੀਆਂ ਦੇ ਸ਼ਰਾਪ ਖਤਮ ਕਰਨ ਲਈ, ਸਦਾ ਦਾ ਛੁਟਕਾਰਾ ਦੇਣ ਲਈ। ਤੁਸੀਂ ਰੋਜ਼-ਰੋਜ਼ ਗਵਾਹੀਆਂ ਸੁਣ ਰਹੇ ਆ, ਅੱਜ ਵੀ ਸੁਣੀਆਂ। ਸਦਾ ਦਾ ਛੁਟਕਾਰਾ ਦੇਣ ਲਈ, ਸਦਾ ਦਾ ਛੁਟਕਾਰਾ ਦੇਣ ਲਈ। ਚੁੱਕੋ ਆਪਣੇ ਹੱਥਾਂ ਨੂੰ।
जिंदा है, जिंदा है, यीशु जिंदा है, जिंदा है, यीशु जिंदा है, जिंदा है, यीशु जिंदा है, जिंदा है, जिंदा है, यीशु जिंदा है, जिंदा है, यीशु जिंदा है,
ਹਾਲੇਲੂਇਆ।
जिंदा है, यीशु जिंदा है, जिंदा है, यीशु जिंदा है, जिंदा है, जिंदा है, यीशु जिंदा है, यीशु जिंदा है, जिंदा है, यीशु जिंदा है।
ਚੁੱਕੋ ਆਪਣੇ ਹੱਥਾਂ। ਬੋਲੋ ਭਾਈ, ਕੀ ਆ?
ਸੰਤ ਜੀ, ਇਸ ਭਾਈ ਦਾ ਨਾਮ ਪ੍ਰੀਤਮ ਆ ਔਰ ਇਹਨਾਂ ਦੀ ਬਹੁਤ ਅਦਭੁਤ ਗਵਾਹੀ ਆ। ਇਹ ਦੱਸਦੇ ਨੇ ਭੈਣ ਕਿ ਇਹਨਾਂ ਦਾ ਪਿਛਲੇ ਦੋ ਮਹੀਨਿਆਂ ਤੋਂ ਚੂਲੇ ਦੇ ਵਿੱਚ, ਖੱਬੇ ਚੂਲੇ ਦੇ ਵਿੱਚ ਕੈਂਸਰ ਦੀ ਪ੍ਰੋਬਲਮ ਦੱਸੀ ਸੀ ਡਾਕਟਰਾਂ ਨੇ ਇਹਨਾਂ ਨੂੰ, ਔਰ ਹਾਲੇ ਤਿੰਨ ਹਫ਼ਤੇ ਹੋਏ ਲੈ ਕੇ।
ਇਹਨਾਂ ਨੂੰ ਆਪ ਪਿੱਲਰ ਤੋਂ ਸਾਈਡ ਤੇ ਕਰ ਲਓ ਹਨਾ ਜੇ। ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ, ਚੁੱਕੋ, ਚੁੱਕੋ। ਅੱਜ ਜੀ ਉੱਠਣ ਦਾ ਅਭਿਸ਼ੇਕ ਅੱਜ ਤੁਸੀਂ ਗ੍ਰਹਿਣ ਕਰ ਰਹੇ ਆ ਆਪਣੇ ਜੀਵਨ ਦੇ ਅੰਦਰ, ਆਪਣੇ ਜੀਵਨ ਦੇ ਅੰਦਰ। ਅੱਜ ਜਦੋਂ ਇੰਪਾਰਟ ਕਰਨਾ ਮੈਂ, ਅੱਜ ਦੇਖੋਗੇ। ਚੁੱਕੋ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ।
यीशु जिंदा है, जिंदा।
ਹਾਲੇਲੂਇਆ। ਸੰਤ ਜੀ, ਇਸ ਭਾਈ ਨੂੰ ਡਾਕਟਰਾਂ ਨੇ ਕੈਂਸਰ ਦੱਸਿਆ ਸੀ ਇਹਨਾਂ ਦੇ ਖੱਬੇ ਚੂਲੇ ਦੇ ਵਿੱਚ, ਔਰ ਇਹ ਪਿਛਲੇ ਦੋ ਮਹੀਨੇ ਤੋਂ ਇਲਾਜ ਕਰਾ ਰਹੇ ਸੀ ਔਰ ਹਾਲੇ ਤਿੰਨ ਹਫ਼ਤੇ ਹੋਏ ਆ ਮੱਖੂ ਮਹਾਸਾਮਰਥੀ ਭਵਨ ਦੇ ਅੰਦਰ ਆਉਂਦਿਆਂ ਨੂੰ, ਔਰ ਅੱਜ ਇਹ ਐਮਰਜੈਂਸੀ ਸੈਕਸ਼ਨ ਦੇ ਅੰਦਰ ਲੇਟੇ ਹੋਏ ਸੀਗੇ ਔਰ ਹੁਣੇ ਪਰਮੇਸ਼ਰ ਦੇ ਦਾਸੀ, ਪ੍ਰਭੂ ਦੇ ਦਾਸੀ ਆਤਮਿਕ ਮਾਤਾ ਜੀ ਜੈਸਮੀਨ ਪ੍ਰਗਟ ਜੋਸਫ ਜੀ ਨੇ ਹੁਣੇ ਇਹਨਾਂ ਦੇ ਉੱਪਰ ਮਹਾਸਾਮਰਥੀ ਹੱਥ ਰੱਖ ਕੇ ਲੇ ਹੈਂਡ ਪ੍ਰੇਅਰ ਕੀਤੀ ਆ, ਔਰ ਇਹ ਲੇਟੇ ਹੋਏ ਸੀਗੇ ਐਮਰਜੈਂਸੀ ਸੈਕਸ਼ਨ ਦੇ ਅੰਦਰ, ਔਰ ਜਿੱਦਾਂ ਫਾਦਰ ਸਾਹਿਬ ਦੇ ਵੱਲੋਂ ਬੋਲਿਆ ਜਾ ਰਿਹਾ ਸੀ ਪਵਿੱਤਰ ਪੁਲਪਟ ਤੇ, ਅੱਧ ਮੋਇਆ ਸਰੀਰ, ਤੁਹਾਨੂੰ ਲੱਗਦਾ ਸਰੀਰ ਦੇ ਅੰਦਰ ਜਾਨ ਨਹੀਂ ਆ, ਔਰ ਅੱਜ ਜੀ ਉੱਠੇਗਾ, ਜੀ ਉੱਠਣ ਦੇ ਦਿਨ।
ਹੂੰ ਹੂੰ
ਅੱਜ ਇਹ ਦੱਸਦੇ ਹੁਣੇ ਜਿੱਦਾਂ ਪ੍ਰੇਅਰ ਹੋਈ ਆ ਔਰ ਅੱਧ ਮੋਏ ਸਰੀਰ ਦੇ ਅੰਦਰ ਜਾਨ ਆ ਚੁੱਕੀ ਆ, ਔਰ ਭਾਈ ਤੁਰ ਕੇ ਆਪ ਪੁਲਪਟ ਤੇ ਗਵਾਹੀ ਦੇਣ ਦੇ ਲਈ ਆਇਆ।
ਤੋਰੋ, ਤੋਰੋ ਇਹਨਾਂ ਨੂੰ ਥੱਲੇ ਤੋਰੋ, ਸਾਹਮਣੇ ਤੋਰੋ, ਥੱਲੇ ਤੋਰੋ। ਮਾਈਕ ਦਿਓ ਇਹਨਾਂ ਨੂੰ। ਇਹ ਕੌਣ ਹੈ ਇਹਨਾਂ ਦੇ ਨਾਲ?
ਮੈਂ ਜੀ ਇਹਦੀ ਵਾਈਫ, ਮੈਂ ਤੇ ਘਰ ਵਾਲੀ।
ਹਾਂਜੀ, ਅੱਛਾ, ਇਹਦੇ ਘਰ ਵਾਲੇ ਆ ਤੁਸੀਂ। ਕੀ ਹੋਇਆ ਅੱਜ ਇਹਨੂੰ?
ਇਹਨੂੰ ਪਹਿਲਾਂ ਤਾਂ ਬਾਹਲਾ ਹੀ ਹੈਗੀ ਸੀ ਲੱਤ ਦਰਦ, ਤੇ ਡਾਕਟਰਾਂ ਕੋਲ ਗਏ ਤਾਂ ਪਤਾ ਨਹੀਂ ਲੱਗਦਾ ਸੀ।
ਹਾਂ ਹਾਂ
ਤੇ ਫਿਰ ਇੱਕ ਮੈਨੂੰ ਭੈਣ ਨੇ ਫੋਨ ਕੀਤਾ ਕਿ ਵੀ ਉਧਰ ਮੱਖੂਏ ਗੱਡੀ ਜਾ ਰਹੀ ਤੇ ਤੁਸੀਂ ਲੈ ਜਾਓ ਉੱਥੇ।
ਹੂੰ ਕਦੋਂ ਗਿਆ?
ਤੇ ਮੈਂ ਕਿਹਾ ਇਹ ਇਹ ਸੰਡੇ ਨਹੀਂ ਤੀ, ਉਹ ਪਹਿਲੀ ਤਾਂ ਵਾਰ ਬੁੱਧਵਾਰ ਸੀ, ਬੁੱਧਵਾਰ ਲਿਆਂਦਾ ਸੀ ਪਹਿਲਾਂ।
ਅੱਛਾ, ਹਾਂ,
ਤੇ ਫਿਰ ਉਹ ਇਹਨੂੰ ਮਸੇ ਲੈ ਲੂ ਆਂਦਾ ਆਪਾਂ, ਤੇ ਇਹਦੇ ਕੋਈ ਤੁਰਿਆ ਤਾਰਿਆ ਨਹੀਂ ਜਾਂਦਾ ਸੀ, ਨਾ ਕੋਈ ਇਹਦੇ ਕੋਲ ਬੈਠਾ ਜਾਵੇ।
ਹੂੰ
ਤੇ ਫਿਰ ਇੱਥੇ ਲਿਆਂਦਾ ਤੇ ਪਿਆ ਰਿਹਾ। ਜਦੋਂ ਫਿਰ ਮੰਮਾ ਜੀ ਨੇ ਪ੍ਰੇਅਰ ਕੀਤੀ ਸੀ ਤੇ ਇਹ ਸਹੀ ਫਿਰ ਸਹੀ ਤੁਰਨ ਲੱਗ ਪਿਆ ਸੀ।
ਸੁਣੋ, ਚੁੱਕੋ ਆਪਣੇ ਹੱਥਾਂ ਨੂੰ। ਹਾਂ, ਹੁਣੇ ਅੱਜ ਹੁਣੇ ਹੀ ਜਿਹਨੂੰ ਕੈਂਸਰ, ਕੈਂਸਰ ਕਹਿੰਦੇ ਸੀ,
ਹਾਂਜੀ ਹਾਂਜੀ, ਕੈਂਸਰ ਦੀ ਲੱਤ ਬਹੁਤ ਦਰਦ ਕਰਦੀ, ਕਹਿੰਦਾ ਮੇਰੇ ਕੋਲ ਨਹੀਂ ਉੱਠਿਆ ਜਾਂਦਾ।
ਓ ਚੁੱਕੋ ਆਪਣੇ ਹੱਥਾਂ ਨੂੰ। ਅੱਜ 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 ਕਿਹੜਾ ਕਿਹੜਾ ਅਭਿਸ਼ੇਕ ਹੈ? ਜੀ ਉੱਠਣ ਦਾ ਅਭਿਸ਼ੇਕ।
ਉੱਠਣੇ ਦਾ।
ਔਰ ਪਵਿੱਤਰ ਆਤਮਾ ਜੀ ਨੇ ਆਉਂਦਿਆਂ ਮੈਨੂੰ ਪਰਮੇਸ਼ਵਰ ਨੇ ਕਿਹਾ ਜਿਹੜੇ ਅੱਧ ਮੋਏ ਹੈ, ਜਿਹੜੇ ਅੱਧ ਮੋਏ ਹੈ।
ਹਾਂ, ਪਾਪਾ ਜੀ ਨੇ ਹੁਣੇ ਕਿਹਾ ਸੀ।
ਔਰ ਇਸੇ ਲਈ ਮੈਂ ਤੁਹਾਡੇ ਸਪਿਰਚੁਅਲ ਮਾਤਾ ਜੀ ਨੂੰ ਭੇਜਿਆ ਸੀ, ਮੈਂ ਕਿਹਾ ਆਪ ਜਾਓ ਐਮਰਜੈਂਸੀ 'ਚ।
ਔਰ ਸੰਤ ਜੀ, ਜਿੱਦਾਂ ਤੁਸੀਂ ਬ- ਦੇਖ ਕੇ ਆਪਣੀ ਬਾਡੀ ਨੂੰ ਕਰਕੇ ਕਿਹਾ ਸੀਗਾ ਕਿ ਅੱਜ ਇਦਾਂ ਦਾ ਇਨਸਾਨ ਉੱਠੂਗਾ ਜਿਹੜਾ ਟੇਢੀ ਚਾਲ ਚੱਲਦਾ, ਟੇਢੀ ਚਾਲ ਚੱਲਦਾ, ਉਹ ਸੇਮ ਕੰਡੀਸ਼ਨ ਦੇ ਇਹ ਬ੍ਰਦਰ ਨੇ।
ਕਿੱਦਾਂ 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 ਕਿਹਾ ਸੀ ਤੁਹਾਨੂੰ? ਇਹ ਇਹ ਅੰਦਰ ਸੀ ਮੇਰੇ ਉਸ ਪ੍ਰੇਅਰ ਰੂਮ ਦੇ ਸਾਰੇ ਜਣੇ। ਮੈਂ ਦੱਸਿਆ ਸੀ ਕਿ ਅੱਜ ਜਿਹੜੇ ਇਦਾਂ ਇਦਾਂ ਕਰਦੇ ਨਾ, ਇਦਾਂ ਇਦਾਂ, ਉਹ ਇਦਾਂ ਹੋ ਕੇ ਤੁਰਨਾ ਉਹਨਾਂ ਨੇ ਇਦਾਂ।
ਔਰ ਦੂਸ ਔਰ ਦੂਸਰਾ ਸੰਤ ਜੀ, ਤੁਸੀਂ ਇਹ ਵੀ ਬੋਲਿਆ ਸੀਗਾ ਉਸ ਰੂਮ ਦੇ ਵਿੱਚ ਕਿ ਜਿਹੜੇ ਕਦੀ ਵੀ ਨਹੀਂ ਚੱਲੇ ਉਹ ਵੀ ਅੱਜ ਚੱਲਣਗੇ, ਜਿਨ੍ਹਾਂ ਨੂੰ ਸਹਾਰਾ ਲੈਣ ਦੀ ਜ਼ਰੂਰਤ ਹੈ। ਇਦਾਂ ਦੀ ਹੀ ਇੱਕ ਗਵਾਹੀ ਆਪਣੇ ਵਿੱਚ ਮੌਜੂਦ ਹੈ।
ਇਹ ਕੈਂਸਰ ਵਾਲਾ ਬੰਦਾ ਅੱਜ ਹੁਣੇ ਹੀ ਉੱਠ ਕੇ ਤੇ ਚੱਲ ਰਿਹਾ ਤੁਹਾਡੇ ਸਾਹਮਣੇ।
ਜੀ ਸੰਤ ਜੀ।
ਇਹਦੀ ਲੱਤ ਦੇ ਵਿੱਚ ਕੈਂਸਰ ਹੈ
ਔਰ ਇਹ ਸੰਤ ਜੀ ਵਾਸ਼ਰੂਮ ਵੀ ਨਹੀਂ ਜਾ ਸਕਦੇ।
ਔਰ ਦੇਖੋ ਹੁਣ ਰੁਕ ਨਹੀਂ ਰਿਹਾ ਉਹ। ਉਹ ਕਿੱਥੇ ਕੈਮਰੇਮੈਨ ਵਾਲੇ? ਚੁੱਕੋ ਆਪਣੇ ਹੱਥਾਂ ਨੂੰ। ਅੱਜ
ਅਭਿਸ਼ੇਕ ਖੁਦਾ ਬੜੇ ਮੌਜਜ਼ੇ ਕਰਦਾ ਹੈ, ਤੇਰਾ ਅਭਿਸ਼ੇਕ ਖੁਦਾ।
ਬੜੇ ਮੌਜਜ਼ੇ ਕਰਤਾ ਹੈ।
ਸੁਣੋ, ਇਹ ਗਵਾਹੀ ਹਰ ਬੰਦਾ ਲੈਣਾ ਚਾਹੁੰਦਾ ਹੈ, ਪਰ ਜਿੱਤਦੇ ਕੌਣ ਹੈ?
ਯੈਸ,
ਜਿਹੜੇ ਗ੍ਰਹਿਣ ਕਰਦੇ ਆ ਤੇ ਜਿਨ੍ਹਾਂ ਨੂੰ ਨਹੀਂ ਮਤਲਬ ਮੇਰੇ ਸੱਜੇ ਖੱਬੇ ਕੀ ਹੋ ਰਿਹਾ। ਉਹ ਕਿਸੇ ਨੂੰ ਭੁੱਖੇ ਨੇ ਬਾਤ ਪਾਈ ਤੇ ਉਹਨੇ ਕੀ ਕਿਹਾ ਹੈ? ਕੀ ਕਿਹਾ? ਰੋਟੀਆਂ। ਕੀ ਰੋਟੀਆਂ? ਸੇਮ ਤੁਹਾਨੂੰ ਏਦਾਂ ਹੋਣਾ ਚਾਹੀਦਾ ਹੈ, ਕੁਛ ਵੀ ਹੋਈ ਜਾਵੇ, ਪਰ ਤੁਸੀਂ ਅਗਰ ਇਹ ਕਹਿ ਰਹੇ ਆ ਕਿ ਜੀ ਉੱਠਣ ਦਾ ਅਭਿਸ਼ੇਕ ਮੇਰੀ ਹੱਡੀਆਂ 'ਚ, ਮੇਰੇ ਜੀਵਨ 'ਚ, ਮੇਰੇ ਬੱਚਿਆਂ 'ਚ, ਓ ਯਾਦ ਜਦੋਂ ਤੁਸੀਂ ਕਰ ਰਹੇ ਆ ਕਿ ਯਿਸੂ ਕਿਵੇਂ ਜੀ ਉੱਠਿਆ, ਤੇ ਫਿਰ ਅੱਜ ਜਿਹੜੇ ਅੱਧ ਮੋਏ ਲੈ ਕੇ ਆਏ ਆ ਉਹ ਅੱਜ ਜ਼ਿੰਦਾ ਤੇ ਸਹੀ ਸਲਾਮਤ ਸਿੱਧੇ ਚੱਲਦੇ ਲੈ ਕੇ ਜਾਣੇ ਤੁਸੀਂ।
ਯੈਸ, ਆਮੇਨ,
ਜਿਹੜੇ ਮੈਂ ਕਿਹਾ ਜਿਹੜੇ ਹਸਪੀਟਲ 'ਚ ਆ, ਅਗਰ ਮੇਰੀ ਆਵਾਜ਼ ਸੁਣ ਰਹੇ ਆ ਤੇ ਰੱਖੋ ਆਪਣੇ ਬੰਦੇ ਤੇ ਬੱਚੇ ਤੇ ਹੱਥ ਔਰ ਉਹਨੂੰ ਬੋਲੋ, ਮੈਂ ਜੀ ਉੱਠਣ ਦਾ ਅਭਿਸ਼ੇਕ ਤੇਰੇ ਤੇ ਇੰਪਾਰਟ ਕਰਦਾ, ਚੱਲ ਉੱਠ, ਚੱਲ ਸਾਹ ਲੈ, ਚੱਲ ਸਭ ਕੁਝ ਨਾਰਮਲ ਹੋ ਜਾ। ਔਰ ਵੀਡੀਓ ਬਣਾ ਕੇ ਭੇਜੋ ਇਸ ਚੱਲਦੀ ਮੀਟਿੰਗ ਦੇ ਅੰਦਰ, ਡਾਕਟਰ ਨੂੰ ਦਿਖਾਓ, ਬੁਲਾਓ ਉਹਨਾਂ ਨੂੰ, ਤੁਹਾਡਾ ਬੰਦਾ, ਤੁਹਾਡਾ ਬੱਚਾ ਉਹ ਨਾਰਮਲ ਹੋ ਰਿਹਾ, ਨਾਰਮਲ।
ਆਮੇਨ।
ਉਹ ਜੀ ਉੱਠਣ ਦਾ ਅਭਿਸ਼ੇਕ ਆ ਰਿਹਾ ਔਰ ਉਹ ਨਾਰਮਲ ਹੋ ਰਿਹਾ। ਤੁਹਾਡਾ ਗਰਭ, ਤੁਹਾਡੀ ਸਿਹਤ, ਤੁਹਾਡੀਆਂ ਅੱਖਾਂ ਅੱਜ ਨਾਰਮਲ।
ਆਮੀਨ।
ਜਿਹੜੇ ਗਲੇ ਆ ਨਾ ਜ਼ਖਮ ਗਲੇ, ਉਹ ਅੱਜ ਹੀਲ ਹੋ ਰਿਹਾ, ਗਲੇ ਪੁਰਾਣੇ ਜੀ ਉੱਠਣ ਦੇ ਅਭਿਸ਼ੇਕ ਦੇ ਨਾਲ।
ਆਮੀਨ।
ਜਿਨ੍ਹਾਂ ਦਾ ਦਿਮਾਗ ਕੰਮ ਨਹੀਂ ਕਰਦਾ ਨਾ, ਕਹਿੰਦੇ ਅੱਜ ਉਹ ਮਰਿਆ ਦਿਮਾਗ, ਕਹਿੰਦੇ ਦਿਮਾਗ ਮਰਿਆ ਪਿਆ। ਓਏ ਅੱਜ ਜੀ ਉੱਠਣ ਦੇ ਅਭਿਸ਼ੇਕ ਨਾਲ ਜੀ ਉੱਠ ਰਿਹਾ ਹੋ। ਤੁਸੀਂ ਚੈੱਕ ਕਰਨਾ, ਚੈੱਕ ਕਰਨਾ, ਤੁਸੀਂ ਚੈੱਕ ਕਰਨਾ, ਆਪਣੇ ਮਰੇ ਅੰਗ ਨੂੰ ਚੈੱਕ ਕਰਨਾ, ਉਹ ਟੁੱਟੀ ਲੱਤ ਨੂੰ ਜਿਹਦੇ ਚ ਕਿਹਾ ਰੋਡ ਪੈਣੀ ਹੈ, ਉਹਨਾਂ ਮਣਕਿਆਂ ਨੂੰ, ਉਹ ਸ਼ਿਕੰਜਿਆਂ ਨੂੰ ਛੱਡਣਾ ਅੱਜ।
ਯੈਸ। ਆਮੀਨ।
ਜੀ ਉੱਠਣ ਦਾ ਅਭਿਸ਼ੇਕ ਆ ਰਿਹਾ,
ਆਮੀਨ।
ਜੀ ਉੱਠਣ ਦਾ ਅਭਿਸ਼ੇਕ ਆ ਰਿਹਾ, ਜੀ ਉੱਠਣ ਦਾ।
ਹਾਲੇਲੂਇਆ। ਸੰਤ ਜੀ, ਇੱਕ ਬਹੁਤ ਹੀ ਜ਼ਿਆਦਾ ਅਦਭੁਤ ਗਵਾਹੀ ਹੈ।
ਹੂੰ
ਇਸ ਭਾਈ ਦਾ ਨਾਮ ਪੂਰਨ ਹੈ ਤੇ ਭਾਈ ਦੱਸ ਰਹੇ ਨੇ ਕਿ ਤਿੰਨ ਮਹੀਨੇ ਹੋ ਚੁੱਕੇ ਨੇ।
ਕਿਹੜਾ ਭਾਈ, ਕਿਹੜਾ ਕਿਹੜਾ ਭਾਈ? ਅੱਛਾ ਅੱਛਾ, ਜਿਹੜੇ ਹੱਥ ਹਿਲਾ ਰਹੇ। ਹਾਂ ਹਾਂ ਹਾਂ,
ਹਾਂਜੀ, ਤਿੰਨ ਮਹੀਨੇ ਤੋਂ ਇਹ ਸਹਾਰੇ ਤੋਂ ਬਿਨਾਂ ਬਿਲਕੁਲ ਵੀ ਨਹੀਂ ਸੀ ਚੱਲ ਪਾਉਂਦੇ।
ਤਿੰਨ ਮਹੀਨੇ ਹੋ ਗਏ। ਕੀ ਹੋਇਆ ਸੀ ਇਹਨਾਂ ਨੂੰ? ਇਹਨਾਂ ਦੇ ਕੌਣ ਆਇਆ ਨਾਲ? ਅੱਛਾ, ਤਿੰਨ ਮਹੀਨੇ ਤੋਂ
ਇਹ ਬਿਨਾਂ ਸਹਾਰੇ ਤੋਂ ਚੱਲ ਨਹੀਂ ਸੀ ਸਕਦੇ।
ਹੂੰ
ਤੇ ਜਦੋਂ ਇਹ ਡਾਕਟਰ ਕੋਲ ਜਾਂਦੇ ਸੀ ਤਾਂ ਡਾਕਟਰ ਕਹਿ ਰਹੇ ਸੀ ਇਹਨਾਂ ਦਾ ਜਿਹੜਾ ਖੂਨ ਹੈ ਉਹ ਬਹੁਤ ਜ਼ਿਆਦਾ ਸੰਘਣਾ ਹੈ, ਜਿਸ ਕਰਕੇ ਇਹਨਾਂ ਨੂੰ ਲਗਾਤਾਰ ਦਵਾਈ ਖਾਣੀ ਪਏਗੀ ਤੇ ਫਿਰ ਇਹ ਚੱਲਣਗੇ।
ਹਾਂ। ਹੂੰ ਹਾਂ।
ਇਹ ਭਾਈ ਦੱਸ ਰਹੇ ਨੇ ਕਿ ਬਹੁਤ ਸਾਰੀਆਂ ਦਵਾਈਆਂ ਲਾਈਆਂ ਪਰ ਕੋਈ ਵੀ ਫਰਕ ਨਹੀਂ ਪਿਆ।
ਹੂੰ
ਪਰ ਅੱਜ ਜਿੱਦਾਂ ਹੀ ਐਮਰਜੈਂਸੀ ਵਿੱਚ ਇਹ ਰੂਮ ਵਿੱਚ ਗਏ ਤੇ ਮੇਰੇ ਆਤਮਿਕ ਪਿਤਾ ਪਰਮੇਸ਼ਰ ਦੀ ਦਾਸੀ ਜੈਸਮੀਨ ਪ੍ਰਗਟ ਜੋਸਫ ਜੀ ਦਾ ਮਹਾਸਾਮਰਥ।
ਔਰ ਸੰਤ ਜੀ, ਜੋ ਤੁਹਾਡੇ ਵੱਲੋਂ ਸ਼ਬਦ ਦਿੱਤੇ ਗਏ ਸੀ, ਉਹੀ ਮਸਾ, ਉਹੀ ਸ਼ਬਦ ਇਹਨਾਂ ਤੇ ਇੰਪਾਰਟ ਕੀਤੇ ਗਏ ਔਰ ਉਸੇ ਟਾਈਮ ਚੱਲਣਾ।
ਮੈਂ ਮੈਂ ਸੁਣੋ ਸੁਣੋ, ਮਾਤਾ ਜੀ ਨੂੰ ਕੀ ਕਹਿ ਕੇ ਭੇਜਿਆ ਸੀ, ਕੀ ਬੋਲਣਾ ਜਾ ਕੇ?
कि जी उठने की सामर्थ इंपार्ट करती हूँ।
ਜੀ ਉੱਠਣ ਦਾ ਅਭਿਸ਼ੇਕ ਇੰਪਾਰਟ ਕਰਨਾ ਉਹਨਾਂ ਤੇ ਜਿਹੜੇ ਨਹੀਂ ਚੱਲਦੇ, ਜਿਹੜੇ ਉੱਥੇ ਡੈਥ ਬੈੱਡ ਤੇ ਆ, ਅੱਜ ਹੀ ਉੱਠਣੇ ਹੋ।
ਯੈਸ।
ਅੱਧ ਮੋਏ ਅੱਜ ਜੀ ਉੱਠਣੇ, ਚੱਲਣੇ ਆ। ਔਰ ਕੌਣ ਹੈ ਇਹਨਾਂ ਦੇ ਨਾਲ, ਕੀ ਕਹਿੰਦੇ ਆਂਦੀ, ਪੁੱਛੋ ਇਹਨਾਂ ਨੂੰ ਕੀ।
ਜੈ ਮਸੀਹ ਮੰਮਾ ਜੀ ਨੂੰ, ਜੈ ਮਸੀਹ ਪਾਪਾ ਜੀ ਨੂੰ, ਸਾਰੀ ਆਈ ਕਲੀਸਿਆ ਨੂੰ ਜੈ ਮਸੀਹ। ਤਿੰਨ ਮਹੀਨੇ ਹੋ ਗਏ ਬਹੁਤ ਬਿਮਾਰ ਰਹਿੰਦੇ ਸੀ, ਇਹਨਾਂ ਕੋਲ ਤੁਰਿਆ ਨਹੀਂ ਜਾਂਦਾ ਸੀ ਜੀ। ਮੇਰੀ ਵਾਈਫ ਕਹਿੰਦੀ ਤੂੰ ਚੱਲ ਮਹਾਂਅਭਿਸ਼ੇਕ ਵਿੱਚ ਚੱਲੀਏ ਆਪਾਂ। ਉਹ ਇਹ ਕਹਿੰਦਾ ਮੈਂ ਨਹੀਂ ਜਾਣਾ ਮਹਾਂਅਭਿਸ਼ੇਕ ਵਿੱਚ, ਮੈਂ ਨਹੀਂ ਜਾਣਾ ਮਹਾਂਅਭਿਸ਼ੇਕ ਤੇ। ਉਹ ਕਹਿੰਦੀ ਇੱਕ ਵਾਰੀ ਭਾਊ ਜੀ ਚੱਲਦੇ ਰਹੋ, ਅਸੀਂ ਤੁਹਾਡੇ ਕੋਲ ਕੁਛ ਲੈਣਾ ਨਹੀਂ, ਨਾ ਤੁਹਾਡੇ ਕੋਲ ਜ਼ਮੀਨ ਲੈਣੀ, ਨਾ ਹਿੱਸਾ ਲੈਣਾ, ਸਿਰਫ ਇੱਕ ਵਾਰੀ ਮਹਾਂਅਭਿਸ਼ੇਕ ਵਿੱਚ ਚਲੇ ਚੱਲੋ, ਉਹਦੇ ਬਾਅਦ ਤੁਹਾਡੀ ਮਰਜ਼ੀ, ਜਾਓ ਚਾਹੇ ਨਾ ਜਾਓ।
ਹੂੰ
ਪਹਿਲੀ ਵਾਰ ਮੈਂ ਇਹਨੂੰ ਲੈ ਕੇ ਆਏ, ਗੱਡੀ ਵਿੱਚ ਪਾ ਕੇ ਬਿਠਾ ਕੇ ਲਿਆਏ। ਇਹ ਇੱਥੇ ਪਹਿਲੀ ਵਾਰ ਆਇਆ ਤੇ ਤੁਸੀਂ ਪ੍ਰਾਰਥਨਾ ਕੀਤੀ, ਇਹਨੂੰ ਮੂੰਹ ਵਿੱਚ ਤੇਲ ਪਾਇਆ ਉਹਲੇ ਤੇ ਦੌੜਨ ਲੱਗ ਪਏ ਜੀ।
ਹਾਲੇਲੂਇਆ।
ਜੀ ਉੱਠਣ ਦਾ ਅਭਿਸ਼ੇਕ ਅੱਜ ਤੁਹਾਡੇ ਉਹਨਾਂ ਪਰਿਵਾਰਾਂ 'ਚ ਆ ਰਿਹਾ ਜਿਹੜੇ ਸਾਲਾਂ ਤੋਂ ਬਿਮਾਰ ਆ, ਸਾਲਾਂ ਤੋਂ। ਮੈਂ ਕੀ ਕਿਹਾ ਸੀ? ਇੱਕ ਵਾਰੀ ਲੈ ਆਇਓ ਸਿਰਫ। ਅੱਜ ਜਿਨ੍ਹਾਂ ਨੇ ਸੱਦਾ ਪੱਤਰ ਦਿੱਤੇ ਐ, ਪੰਜ ਗੁਣਾ ਚੰਗਾਈ, ਪੰਜ ਗੁਣਾ ਬਰਕਤ ਉਹਨਾਂ ਨੂੰ ਮਿਲਣੀ ਆ, ਪੰਜ ਗੁਣਾ,
ਆਮੇਨ।
ਪੰਜ ਗੁਣਾ ਵਾਧਾ। ਜਿਨ੍ਹਾਂ ਨੇ ਸੱਦਾ ਪੱਤਰ ਦਿੱਤੇ ਤੇ ਲੈ ਕੇ ਆਏ ਲੋਕਾਂ ਨੂੰ, ਔਰ ਅੱਗੇ ਵੀ ਲਿਆ ਰਹੇ ਆ, ਬੰਦ ਨਹੀਂ ਹੋ ਰਿਹਾ ਏ। ਅੱਜ ਦਾ ਪੰਜ ਗੁਣਾ ਜੀ ਉੱਠਣ ਵਾਲਾ ਅਭਿਸ਼ੇਕ ਉਹਨਾਂ ਦੇ ਘਰਾਂ ਜਾ ਰਿਹਾ ਬਈ, ਪੰਜ ਗੁਣਾ। ਔਰ ਜਿਹੜੇ ਦੋ ਸੌ ਪਰਿਵਾਰ ਚ ਸ਼ਾਮਲ ਹੈ, ਉਹ ਵੀ ਇਸੇ ਪੰਜ ਗੁਣਾ ਦੇ ਹੱਕਦਾਰ ਆ।
ਯੈਸ, ਆਮੇਨ।
ਅੱਜ ਸਾਰੇ ਜੀ ਉੱਠਣ ਵਾਲੇ ਦਿਨ, ਅੱਜ ਜੀ ਉੱਠਣ ਦਾ ਉਹ ਵੱਡਾ ਅਭਿਸ਼ੇਕ ਆਪਣੀ ਜ਼ਿੰਦਗੀ 'ਚ ਲੈ ਕੇ ਜਾਣਗੇ।
ਆਮੇਨ।
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ ਸਭ ਜਣ। ਅੱਜ ਐਮਰਜੈਂਸੀ ਵਾਲਿਆਂ ਨੂੰ ਦੁਬਾਰਾ ਦੁਬਾਰਾ ਚੈੱਕ ਕਰਦੇ ਰਹੋ, ਐਨਕਾਂ ਲਾ ਕੇ ਚੈੱਕ ਕਰਦੇ ਰਹੋ, ਆਪਣੇ ਬੈਲਟਾਂ ਪੱਟੇ ਲਾ ਕੇ ਚੈੱਕ ਕਰੋ। ਗੋਡੇ ਗੋਡੇ ਜਿਨ੍ਹਾਂ ਦੇ ਦੁਖਦੇ ਆ, ਖਾਸ ਤੌਰ ਤੇ ਗੋਡਿਆਂ ਤੇ ਜਿਨ੍ਹਾਂ ਨੇ ਪੱਟੀਆਂ ਬੰਨਣੀਆਂ ਪੈਂਦੀਆਂ, ਰਾਤ ਨੂੰ ਕੱਪੜੇ ਬੰਨ੍ਹ ਕੇ ਪੈਣਾ ਪੈਂਦਾ, ਉਹ ਅੱਜ ਤਿਆਰ ਹੋ ਜਾਓ। ਅੱਜ ਜੀ ਉੱਠਣ ਦਾ ਅਭਿਸ਼ੇਕ ਗ੍ਰਹਿਣ ਕਰਕੇ ਨੱਚੋ ਅੱਜ ਉਹਦੇ ਲਈ ਕਿ ਤੂੰ ਮੇਰੇ ਲਈ ਜੀ ਉੱਠਿਆ, ਤੂੰ ਮੇਰੇ ਲਈ ਜੀ ਉੱਠਿਆ ਪਰਮੇਸ਼ਵਰ।
ਲਲਕਾਰੋ ਯਹੋਵਾ ਦੇ ਨਾਮ ਤੇ, ਲਲਕਾਰੋ ਯਹੋਵਾ ਦੇ ਨਾਮ ਤੇ, ਲਲਕਾਰੋ ਯਹੋਵਾ ਦੇ ਨਾਮ ਤੇ,
ਲਲਕਾਰੋ
ਲਲਕਾਰੋ ਯਹੋਵਾ ਦੇ ਨਾਮ ਤੇ, ਲਲਕਾਰੋ ਯਹੋਵਾ ਦੇ ਨਾਮ ਤੇ,
ਲਲਕਾਰੋ ਯਹੋਵਾ ਦੇ ਨਾਮ ਤੇ।
ਲਲਕਾਰੋ ਯਹੋਵਾ ਦੇ ਨਾਮ ਤੇ।
ਕਿਉਂ ਕਿਉਂ ਲਲਕਾਰੋ? ਕਿਉਂਕਿ ਉਸੇ ਯਹੋਵਾ ਨੇ ਜਦੋਂ ਦੇਖਿਆ ਤੁਹਾਡੇ ਦੁੱਖੜੇ ਨੂੰ, ਤੁਹਾਡੇ ਬੱਚਿਆਂ ਦੇ, ਪਰਿਵਾਰਾਂ ਦੇ, ਤਾਂ ਉਹਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਭੇਜਿਆ।
ਯੈਸ।
ਔਰ ਪ੍ਰਭੂ ਯਿਸੂ ਮਸੀਹ ਜੀ ਨੇ ਤੁਹਾਡੇ ਮੇਰੇ ਦੁੱਖਾਂ ਪਾਪਾਂ ਨੂੰ ਲੈ ਕੇ ਉਹ ਸਲੀਬ ਤੇ ਜ਼ਿੰਦਾ ਬਲੀ ਹੋ ਕੇ।